ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਬੱਚੇ ਕਈ ਵਾਰ ਆਪਣੇ ਕਹਿਣੇ ਤੋਂ ਬਾਹਰ ਹੋ ਜਾਂਦੇ ਆ, ਬੇਟਾ ਚਾਹੇ ਬੇਟੀ ਹੈ, ਕੋਈ ਘਰ ਦੇ ਵਿੱਚ ਬਸ ਕੋਈ ਦਿੱਕਤ, ਕੋਈ ਪਰੇਸ਼ਾਨੀ, ਜਾਂ ਬੱਚਿਆਂ ਨੂੰ ਅੱਜ ਕੱਲ੍ਹ ਰੋਕ ਟੋਕ ਜ਼ਿਆਦਾ ਪਸੰਦ ਨਹੀਂ। ਬੱਚੇ ਚਾਹੁੰਦੇ ਆ ਕਿ ਮਾਂ-ਬਾਪ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰਨ। ਇਹਦੇ ਲਈ ਕਈ ਵਾਰ ਬੱਚੇ, ਬੇਟੇ ਬੇਟੀਆਂ ਆਪਣੇ ਕਹਿਣੇ ਤੋਂ ਬਾਹਰ ਹੋ ਜਾਂਦੇ ਆ, ਜਾਂ ਜੋ ਉਹ ਕਰ ਰਹੇ ਹੁੰਦੇ ਆ ਆਪਾਂ ਉਹਨਾਂ ਨੂੰ ਰੋਕਦੇ ਆ, ਆਪਾਂ ਉਹਨਾਂ ਦੇ ਮਗਰ ਨਹੀਂ ਚੱਲਦੇ, ਉਹਦਾ ਕਾਰਨ ਵੀ ਫਰਕ ਪੈ ਜਾਂਦਾ। ਕਈ ਵਾਰ ਬੱਚੇ ਗਲਤ ਰਸਤਿਆਂ 'ਤੇ ਚੱਲ ਜਾਂਦੇ ਤੇ ਮਜਬੂਰਨ ਮਾਂ-ਬਾਪ ਉਹਨਾਂ ਨੂੰ ਰੋਕਦੇ ਆ, ਫਿਰ ਇਸ ਤਰ੍ਹਾਂ ਹੋ ਜਾਂਦਾ। ਬੁਰੀ ਸੰਗਤ ਦਾ ਪ੍ਰਭਾਵ ਬੱਚੇ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ, ਕਿਉਂਕਿ ਜੋ ਬੱਚਾ ਬਾਹਰੋਂ ਸਿੱਖਦਾ ਉਹੀ ਹੁੰਦਾ। ਬਾਕੀ ਤਾਂ ਹੁਣ ਜੇ ਆਪਾਂ ਵੇਖੀਏ ਕਈ ਬੱਚੇ ਤਾਂ ਵੀ ਇਹ ਕੋਈ ਕਿਸੇ ਦੇ ਸਹਾਰੇ ਨਹੀਂ ਹੁੰਦਾ, ਜੋ ਕੋਈ ਅਗਲਾ ਆਖੇ ਵੀ ਮੈਂ ਮਾਂ-ਬਾਪ ਜਾਂ ਜ਼ਿਆਦਾ ਸਿਆਣੇ ਸੀ, ਬੱਚੇ ਤਾਂ ਸਿਆਣੇ ਹੋਏ। ਨਹੀਂ, ਇਹ ਕਈ ਵਾਰ ਕੀ ਹੁੰਦਾ, ਮਾਂ-ਬਾਪ ਕਿੰਨੇ ਵੀ ਸਿਆਣੇ ਹੋਣ, ਕਿੰਨੇ ਵੀ ਸਮਝਦਾਰ ਹੋਣ, ਪਰ ਬੱਚੇ ਹੱਥੋਂ ਨਿਕਲ ਜਾਂਦੇ ਆ। ਇੱਥੇ ਮਾਂ-ਬਾਪ ਦਾ ਕਸੂਰ ਨਹੀਂ ਹੁੰਦਾ, ਬੱਚੇ ਦੀ ਕਿਸਮਤ ਲਾ ਲਓ, ਬੱਚੇ ਦਾ ਖੁਦ ਕੋਈ ਬੱਚੇ ਦਾ ਸੁਭਾਅ ਹੀ ਹੈ ਇਸ ਤਰ੍ਹਾਂ ਲਾ ਲਓ ਕਿ ਘਰਦਿਆਂ ਨੂੰ ਇਗਨੋਰ ਕਰਨਾ ਤੇ ਬਾਹਰਲਿਆਂ ਨੂੰ ਜ਼ਿਆਦਾ ਕਹਿਣੇ ਦੇ ਵਿੱਚ ਰਹਿਣਾ। ਬਾਕੀ ਇਹ ਮੈਚਿਓਰ ਜਿਹੀ ਉਮਰ ਹੀ ਇਸ ਤਰ੍ਹਾਂ ਹੁੰਦੀ ਹੈ ਕਿ ਬੱਚੇ ਚੰਗਾ ਮਾੜਾ ਸੋਚ ਨਹੀਂ ਸਕਦੇ, ਵੀ ਇਹੋ ਜਿਹੀ ਹੁੰਦੀ ਵੀ ਬੱਚੇ ਇੰਨਾ ਸੋਚ ਨਹੀਂ ਸਕਦੇ ਵੀ ਸਾਡੇ ਲਈ ਚੰਗਾ ਕੀ ਹੈ, ਮਾੜਾ ਕੀ ਹੈ। ਮਾਂ-ਬਾਪ ਨੇ 40-45 ਸਾਲ ਦਾ ਐਕਸਪੀਰੀਅੰਸ ਹੁੰਦਾ, ਦੁਨੀਆ ਨੂੰ ਸਮਝਦੇ ਆ। ਜੇ ਮਾਂ-ਬਾਪ ਕਹਿੰਦੇ ਇਹ ਕੰਮ ਮਾੜਾ, ਤੂੰ ਨਾ ਜਾ, ਤੇ ਬੱਚੇ ਨੂੰ ਇਸ ਤਰ੍ਹਾਂ ਲੱਗਦਾ ਵੀ ਖਣੀ ਮਾਂ-ਬਾਪ ਹੀ ਮੇਰਾ ਮਾੜਾ ਸੋਚਦੇ ਆ, ਵੀ ਮੈਨੂੰ ਕਿਉਂ ਰੋਕਦੇ ਆ, ਕਿਉਂਕਿ ਉਹਨੂੰ ਤਾਂ ਬਾਹਰਲੀ ਦੁਨੀਆ ਹੀ ਜ਼ਿਆਦਾ ਚੰਗੀ ਲੱਗਦੀ ਹੈ। ਜਦੋਂ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਉਦੋਂ ਤਾਂ ਮਾਂ-ਬਾਪ ਦੇ ਅੰਡਰ 'ਚ ਹੁੰਦਾ, ਮਾਂ-ਬਾਪ ਦੇ ਕਹਿਣੇ 'ਚ ਹੁੰਦਾ, ਪਰ ਜਦੋਂ ਬੱਚਾ ਥੋੜ੍ਹਾ ਜਿਹਾ ਮੈਚਿਓਰ ਹੋ ਜਾਂਦਾ, ਕਾਲਜ ਦੇ ਵਿੱਚ ਚਲਾ ਜਾਂਦਾ, ਫਿਰ ਬੱਚਾ ਆਪਣੇ ਤੋਂ ਥੋੜ੍ਹਾ ਜਿਹਾ ਵੱਖ ਹੋਣ ਲੱਗ ਜਾਂਦਾ, ਫਿਰ ਉਹ ਮਾਂ-ਬਾਪ ਦੀ ਜ਼ਿਆਦਾ ਇੰਟਰਫੇਅਰ ਚੰਗੀ ਪਸੰਦ ਨਹੀਂ ਕਰਦਾ ਹੈਗਾ, ਰੋਕ ਟੋਕ ਪਸੰਦ ਨਹੀਂ ਕਰਦਾ ਹੈਗਾ, ਕਿਉਂਕਿ ਉਹ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਜ਼ਿਆਦਾ ਯਾਰਾਂ ਦੋਸਤਾਂ 'ਚ ਘੁਲ ਜਾਂਦਾ, ਥੋੜ੍ਹਾ ਜਿਹਾ ਘਰ ਤੋਂ ਮੋਹ ਉਹਦਾ ਵੱਖ ਹੋ ਜਾਂਦਾ। ਪਰ ਜੇ ਉੱਥੇ ਮਾਂ-ਬਾਪ ਆਪਾਂ ਸਮਝਦਾਰੀ ਤੋਂ ਕੰਮ ਲਈਏ, ਜਦੋਂ ਬੱਚਾ ਕਾਲਜ 'ਚ ਜਾਂਦਾ, ਮਾਂ-ਬਾਪ ਮਾਂ-ਬਾਪ ਨਾ ਰਹਿਣ, ਉਹਦੇ ਦੋਸਤ ਬਣਨ, ਮਾਵਾਂ ਉਹਦੀਆਂ ਸਹੇਲੀਆਂ ਬਣਨ, ਸਹੇਲੀਆਂ ਦੀ ਤਰ੍ਹਾਂ ਉਹਨਾਂ ਨਾਲ ਗੱਲਾਂ ਕਰਨ, ਫਿਰ ਬੱਚਾ ਕਈ ਵਾਰ ਆਪਾਂ ਨੂੰ ਸਮਝ ਲੈਂਦਾ। ਤੇ ਪਰ ਪਰਮਾਤਮਾ ਮੱਤ ਇੰਨੀ ਕੁ ਬਖਸ਼ੇ ਵੀ ਕੋਈ ਮਾੜਾ ਹੋ ਕੇ ਕੋਈ ਵਿਗਾੜਦਾ ਨਹੀਂ ਹੁੰਦਾ ਤੇ ਚੰਗਾ ਹੋ ਕੇ ਕੋਈ ਸਵਾਰਦਾ ਨਹੀਂ ਹੁੰਦਾ, ਪਰਮਾਤਮਾ ਹੀ ਹੁੰਦਾ। ਜੇ ਬੱਚੇ ਲਾਇਕ ਹੈ ਤਾਂ ਉਹ ਅਗਲਾ ਆਂਹਦਾ ਖਣੀ ਮੈਂ ਹੀ ਬਾਹਲਾ ਸਿਆਣਾ, ਮੇਰੇ ਬੱਚੇ ਜ਼ਿਆਦਾ ਸਮਝਦਾਰ ਹੈ, ਖਣੀ ਮੈਂ ਕੀ ਹੈ। ਜੇ ਬੱਚੇ ਮਾੜੇ ਆ ਤਾਂ ਫਿਰ ਅਗਲਾ ਕਹਿੰਦਾ ਮਾਂ-ਬਾਪ ਨੂੰ ਅਕਲ ਨਹੀਂ ਸੀ ਜਿਹਨੇ ਬੱਚਿਆਂ ਨੂੰ ਪਰਵਰਿਸ਼ ਚੰਗੀ ਨਹੀਂ ਦਿੱਤੀ। ਪਰ ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਮੇਰੇ ਹੱਥੋਂ ਨਿਕਲੇ ਜਾਂ ਮੇਰੇ ਕਹਿਣੇ ਚੋਂ ਬਾਹਰ ਹੋਵੇ। ਇਹ ਕੋਈ ਮਾਂ-ਬਾਪ ਨਹੀਂ ਬਰਦਾਸ਼ਤ ਕਰਦਾ। ਸਭ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਉੱਤੇ, ਉਹਨਾਂ ਦੀ ਚੰਗੀ ਪਰਵਰਿਸ਼ ਦੇਣ ਦੇ ਉੱਤੇ ਆਪਣੀ ਜਾਨ ਜਹਾਨ ਲਾ ਦਿੰਦੇ ਆ, ਦਿਨ ਰਾਤ ਇੱਕ ਕਰ ਦਿੰਦੇ ਆ। ਪਰ ਕਿਸਮਤ ਬੱਚੇ ਦੀ ਲਾ ਲਓ ਚਾਹੇ ਆਪਣੀ ਲਾ ਲਓ, ਮਾੜੀ ਉਦੋਂ ਹੋ ਜਾਂਦੀ ਜਦੋਂ ਬੱਚਾ ਰਾਹੋਂ ਕੁਰਾਹੇ ਪੈ ਜਾਂਦਾ, ਮਾੜੀ ਸੰਗਤ ਦੇ ਨਾਲ ਰਲ ਕੇ ਮਾੜੇ ਕੁ ਪਾਸੇ ਚਲਾ ਜਾਂਦਾ ਹੈਗਾ।
ਤੇ ਇਹ ਸੀ ਜੀ ਇੰਨੇ ਕੁ ਤੁਹਾਨੂੰ ਮੈਂ ਕੁਛ ਗੱਲਾਂ ਕਹੀਆਂ। ਇੱਥੇ ਆਪਾਂ ਤੁਹਾਨੂੰ ਕੁਛ ਉਪਾਅ ਤੇ ਟੋਟਕੇ ਦੱਸਦੇ ਹਾਂ ਜੋ 100% ਕੰਮ ਕਰਨਗੇ। ਮੈਂ ਗਰੰਟੀ ਕਰਦੀ ਹਾਂ ਕਿ ਇਹ ਟੋਟਕੇ ਵਾਕਈ ਵਰਤੇ ਹੋਏ ਆ, ਜੋ ਲੋਕ ਵਰਤ ਰਹੇ ਆ, ਬਹੁਤ ਇਹਦੇ ਨਾਲ ਫਾਇਦਾ ਹੁੰਦਾ ਤੇ ਬਹੁਤ ਹੀ ਹੋਊਗਾ। ਇੱਥੇ ਆਪਾਂ ਤੁਹਾਨੂੰ ਕੁਛ ਕੁ ਗੱਲਾਂ ਦੱਸਾਂਗੇ। ਵੇਖੋ, ਪਹਿਲਾਂ ਤਾਂ ਇਹ ਹੁੰਦਾ ਵੀ ਆਪਾਂ ਜਦੋਂ ਬੱਚਾ ਕਾਲਜ 'ਚ ਵਗ ਜਾਂਦਾ, ਮੈਚਿਓਰ ਹੋ ਜਾਂਦਾ, ਤੇ ਉਦੋਂ ਆਪਾਂ ਇਹਦੇ ਫਰੈਂਡ ਬਣੀਏ, ਦੋਸਤ ਬਣੀਏ, ਹਰ ਇੱਕ ਗੱਲ ਇਹਨਾਂ ਨਾਲ ਇਹਨਾਂ ਦੀ ਸੁਣੀਏ, ਬਹਿ ਕੇ ਸੁਣੀਏ, ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਲਈ ਟਾਈਮ ਦੇਈਏ। ਉਸ ਤੋਂ ਬਾਅਦ ਜ਼ਿਆਦਾ ਬੱਚੇ ਨੂੰ ਰੋਕ ਟੋਕ ਆਪਾਂ ਨਾ ਕਰੀਏ, ਇਹੀ ਬਿਹਤਰ ਹੁੰਦਾ, ਕਿਉਂਕਿ ਬੱਚਾ ਸਮਝਦਾਰ ਹੋ ਜਾਂਦਾ, ਫਿਰ ਜ਼ਿਆਦਾ ਰੋਕ ਟੋਕ ਬੱਚੇ ਪਸੰਦ ਨਹੀਂ ਕਰਦੇਗੇ। ਜਦੋਂ ਆਪਾਂ ਬਚਪਨ ਦੇ ਵਿੱਚ ਆਦਤ ਪਾ ਲਈਏ ਬੱਚੇ ਦੇ ਮਗਰ ਜਾਣ ਦੀ, ਪੰਜ ਚਾਰ ਗੇੜੇ ਉਹਦੇ ਸਕੂਲ 'ਚ ਲਾਉਣ ਦੀ, ਜਦੋਂ ਬੱਚਾ ਕਾਲਜ 'ਚ ਵਗ ਜਾਂਦਾ ਉਦੋਂ ਆਖੇ ਬਸ ਮੇਰਾ ਮਨ ਨਹੀਂ ਲੱਗਿਆ। ਉਦੋਂ ਵੀ ਆਪਾਂ ਜੇ ਇੱਕ ਦੋ ਵਾਰ ਬੱਚੇ ਦੇ ਮਗਰ ਜਾਂਦੇ ਹਾਂ ਤੇ ਬੱਚੇ ਨੂੰ ਇੰਨਾ ਕੁ ਰਹਿੰਦਾ ਵੀ ਹਾਂ, ਮੇਰੇ ਮਾਂ ਬਾਪ ਮੇਰੇ ਮਗਰ ਆਉਂਦੇ ਆ। ਤੇ ਥੋੜ੍ਹਾ ਜਿਹਾ ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਪਰਮਾਤਮਾ ਹੀ ਹੁੰਦਾ, ਚੰਗੇ ਪਾਸੇ ਵੀ ਲਾ ਸਕਦਾ ਤੇ ਮਾੜੇ ਵੀ ਲਾ ਸਕਦਾ। ਕਈ ਬੱਚੇ ਵੱਡੇ ਹੋ ਕੇ ਵਿਗੜ ਜਾਂਦੇ ਤੇ ਕਈ ਵਿਗੜੇ ਵੀ ਜਦੋਂ ਦਿਨ ਬਦਲ ਜਾਂਦੇ ਆ, ਦਿਨ ਚੰਗੇ ਆ ਜਾਂਦੇ ਤੇ ਸੁਧਰ ਜਾਂਦੇ ਆ, ਬਹੁਤ ਚੰਗੇ ਅਹੁਦਿਆਂ 'ਤੇ ਪਹੁੰਚ ਜਾਂਦੇ ਆ ਵਿਗੜੇ ਤੋਂ ਵਿਗੜੇ ਬੱਚੇ ਵੀ, ਪਰ ਸਮਾਂ ਜਦੋਂ ਸਹੀ ਹੋਵੇ। ਇੱਥੇ ਆਪਾਂ ਤੁਹਾਨੂੰ ਪਹਿਲੀ ਗੱਲ ਇਹ ਦੱਸਦੇ ਹਾਂ ਵੀ ਜਦੋਂ ਵੀ ਬੱਚੇ ਲਈ ਖਾਣਾ ਬਣਾਉਂਦੇ ਹਾਂ ਜਾਂ ਜਦੋਂ ਵੀ ਬੱਚੇ ਲਈ ਖਾਣਾ ਪਰੋਸਦੇ ਹਾਂ, ਪਹਿਲੀ ਗੱਲ ਤਾਂ ਵੀ ਬੱਚੇ ਨੂੰ ਆਪਾਂ ਪੁੱਛਣਾ ਚਾਹੀਦਾ ਆਪਣਾ ਵੀ ਤੇਰੀ ਪਸੰਦ ਕੀ ਹੈ, ਪਸੰਦ ਨਾ ਪਸੰਦ ਖਾਣਾ ਬਣਾ ਕੇ ਬੱਚੇ ਨੂੰ ਖੁਸ਼ ਕਰੋ। ਐਤਵਾਰ ਵਾਲੇ ਦਿਨ ਉਹਨੂੰ ਪੁੱਛੋ ਅੱਜ ਬੇਟੇ ਨੇ ਕੀ ਖਾਣਾ ਹੈ, ਉਹਦੀ ਪਸੰਦ ਦਾ ਖਾਣਾ ਬਣਾਓ। ਇਸ ਤਰ੍ਹਾਂ ਇਹ ਆਪਾਂ ਜੀ ਬਚਪਨ ਤੋਂ ਹੀ ਆਦਤਾਂ ਪਾਲ ਕੇ ਨਾ ਫਿਰ ਥੋੜ੍ਹੀ ਜਿਹੀ ਬੱਚੇ ਦੀ ਅਟੈਚਮੈਂਟ ਜ਼ਿਆਦਾ ਰਹਿੰਦੀ ਹੈ। ਕੋਸ਼ਿਸ਼ ਕਰਿਆ ਕਰੋ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਬੱਚਾ ਹਮੇਸ਼ਾ ਸਾਡੇ ਅੰਡਰ ਚੱਲੇ, ਸਾਡੇ ਕਹਿਣੇ 'ਚ ਰਹੇ, ਸਾਡੀ ਇੱਜ਼ਤ ਕਰੇ, ਤਾਂ ਤੁਸੀਂ ਨਾ ਬਚਪਨ ਦੇ ਵਿੱਚ ਬੱਚੇ ਨੂੰ ਆਪਦੇ ਨਾਲ ਖਾਣਾ ਖਵਾਉਣਾ ਸ਼ੁਰੂ ਕਰੋ। ਜੇ ਰੋਜ਼ ਨਹੀਂ ਖਵਾ ਸਕਦੇ ਨਾ, ਹਫ਼ਤੇ 'ਚ ਇੱਕ ਵਾਰੀ ਬੱਚੇ ਨਾਲ ਖਾਣਾ ਖਾਓ। ਇਹਦੇ ਨਾਲ ਮੋਹ ਦੀਆਂ ਤੰਦਾਂ ਜੁੜੀਆਂ ਰਹਿੰਦੀਆਂ, ਬੱਚੇ ਦੇ ਵਿੱਚ ਕਿਤੇ ਨਾ ਕਿਤੇ ਪਿਆਰ ਦੀ ਉਹ ਤੰਦ ਨਾ ਬੱਝੀ ਰਹਿੰਦੀ ਹੈ, ਉਹ ਟੁੱਟਦੀ ਨਹੀਂ। ਹਮੇਸ਼ਾ ਤੁਸੀਂ 8-7 ਦਿਨ ਤੋਂ ਬੱਚੇ ਨਾਲ ਖਾਣਾ ਜ਼ਰੂਰ ਖਾਓ। ਆਪਾਂ ਆ ਜਾ ਮਾਂ ਪੁੱਤ ਖਾਈਏ, ਮਾਵਾਂ ਧੀਆਂ ਖਾਈਏ, ਇਸ ਤਰ੍ਹਾਂ ਜੇ ਬੱਚੇ ਨਾਲ ਆਪਾਂ ਅਟੈਚਮੈਂਟ ਰੱਖੀਏ, ਇੱਕ ਦਿਨ ਉਹਦੇ ਨਾਲ ਖਾਣਾ ਬੈਠ ਕੇ ਜ਼ਰੂਰ ਖਾਓ। ਅੱਬਲੀਆਂ ਤੇ ਮੈਂ ਤਾਂ ਕਹਿੰਦੀ ਵੀ ਰੋਜ਼ ਹੀ ਮਾਂ ਸ਼ਾਮ ਨੂੰ ਬੱਚੇ ਨਾਲ ਬੈਠ ਕੇ ਖਾਣਾ ਖਾਵੇ, ਚੱਲ ਰੋਜ਼ ਰੋਜ਼ ਹੀ ਖਾਵੇ, ਪਰ ਰੋਜ਼ ਨਹੀਂ ਵੀ ਸੰਭਵ ਹੁੰਦਾ, ਹਫ਼ਤੇ 'ਚ ਇੱਕ ਵਾਰੀ ਖਾਣਾ ਸ਼ੁਰੂ ਕਰ ਦਿਓ। ਤੁਸੀਂ ਵੇਖਿਓ ਤੁਹਾਡੇ ਬੱਚੇ ਦੇ ਉੱਤੇ ਕਿੰਨਾ ਪੋਜ਼ੀਟਿਵ ਪ੍ਰਭਾਵ ਪੈਂਦਾ ਤੁਹਾਡਾ। ਬੱਚੇ ਨੂੰ ਪਿਆਰ ਨਾਲ ਰੱਖਣ ਦੀ ਕੋਸ਼ਿਸ਼ ਕਰੋ, ਨਫ਼ਰਤ ਬੱਚੇ ਦੇ ਮਨ ਦੇ ਵਿੱਚੋਂ ਕੱਢ ਦਿਓ। ਬੱਚੇ ਨੂੰ ਦੂਜਿਆਂ ਦੇ ਬੱਚਿਆਂ ਨਾਲ ਕਦੇ ਵੀ ਤੁਲਨਾ ਨਾ ਕਰੋ ਵੀ ਫਲਾਣੇ ਦਾ ਬੱਚਾ ਚੰਗਾ ਹੈ, ਤੂੰ ਆਏਂ ਆ, ਫਲਾਣੇ ਦਾ ਹੁਸ਼ਿਆਰ ਆ, ਤੂੰ ਆਏਂ ਆ, ਫਲਾਣੇ ਦਾ ਸਿਆਣਾ ਤੂੰ ਆਏਂ ਆ। ਇਸ ਤਰ੍ਹਾਂ ਦੂਜਿਆਂ ਦੇ ਬੱਚੇ ਨਾਲ ਤੁਲਨਾ ਨਾ ਕਰੋ। ਉਹਨੂੰ ਇਹੀ ਤੁਸੀਂ ਹਮੇਸ਼ਾ ਜੇ ਕੋਈ ਤੁਹਾਡੇ ਸਾਹਮਣੇ, ਤੁਹਾਡੇ ਬੱਚੇ ਦੇ ਸਾਹਮਣੇ ਕਿਸੇ ਨਾਲ ਤੁਹਾਡੇ ਬੱਚੇ ਦੀ ਤੁਲਨਾ ਕਰਨਾ ਤਾਂ ਤੁਸੀਂ ਉਹਨੂੰ ਰੋਕੋ ਵੀ ਨਹੀਂ, ਸਾਡਾ ਬੱਚਾ ਜੋ ਹੈ ਇਹਦੇ ਵਰਗਾ ਦੁਨੀਆ 'ਤੇ ਕੋਈ ਵੀ ਨਹੀਂ ਤੇ ਹੁੰਦਾ ਵੀ ਨਹੀਂ ਕੋਈ ਜੀ। ਹਰ ਇੱਕ ਦਾ ਧੀ ਪੁੱਤ ਅਲੱਗ ਹੁੰਦਾ, ਉਹਦੇ ਵਰਗਾ ਦੁਨੀਆ 'ਚ ਦੂਜਾ ਬੰਦਾ ਕੋਈ ਨਹੀਂ ਹੁੰਦਾ। ਉਹਨੂੰ ਇਹ ਕਿ ਨਹੀਂ, ਇਹ ਮੇਰਾ ਪੁੱਤ ਮੇਰੇ ਮੈਨੂੰ ਹੀ ਪਤਾ ਹੈ ਇਹਦੇ ਵਿੱਚ ਕੀ ਕਿੰਨੇ ਗੁਣ ਹੈ। ਮੇਰੇ ਬੱਚੇ ਵਰਗਾ ਕੋਈ ਬੱਚਾ ਹੋ ਹੀ ਨਹੀਂ ਸਕਦਾ, ਠੀਕ ਹੈ ਨਾ? ਬੱਚੇ ਦੇ ਸਾਹਮਣੇ ਬੱਚੇ ਦੀ ਜਿੰਨੀ ਹੁੰਦੀ ਹੈ ਸਲਾਹਿਤਾ ਕਰੋ, ਚਾਹੇ ਬੱਚਾ ਕਿੰਨਾ ਵੀ ਬੁਰਾ ਹੈ, ਫਿਰ ਵੀ ਜੇ ਕੋਈ ਯਾਰ ਦੋਸਤ, ਕੋਈ ਭੈਣ ਭਾਈ, ਰਿਸ਼ਤੇਦਾਰ ਆਇਆ ਹੋਵੇ, ਉਹਦੇ ਮੂੰਹ ਤੇ ਬੱਚੇ ਦੀ ਸਲਾਹਿਤਾ ਕਰੋ, ਤਾਂ ਕਿ ਜਿਹੜੇ ਉਹਦੇ ਅੰਦਰਲੇ ਗੁਣ ਔਗਣ ਉਹਨੂੰ ਖੁਦ ਨੂੰ ਦਿਸਣ ਵੀ ਮੈਂ ਇਹੋ ਜਿਹਾ ਹੁੰਦਾ ਹੋਇਆ ਵੀ ਮੇਰੇ ਮਾਂ-ਬਾਪ ਮੇਰੀ ਕਿੰਨੀ ਸਲਾਹਿਤਾ ਕਰਦੇ ਆ। ਨੰਬਰ 1 ਦਾ ਤੁਸੀਂ ਇਹਦੇ ਨਾਲ ਖਾਣਾ ਖਾਣਾ ਜ਼ਰੂਰ ਸ਼ੁਰੂ ਕਰੋ। ਨੰਬਰ 2, ਤੁਸੀਂ ਬੱਚੇ ਦੇ ਹੱਥ ਦੇ ਵਿੱਚ ਇੱਕ ਚਾਂਦੀ ਦਾ ਕੜਾ ਮਾਂ ਜ਼ਰੂਰ ਲਿਆ ਕੇ ਪਾਵੇ। ਸ਼ੁੱਕਰਵਾਰ ਵਾਲੇ ਦਿਨ ਸੱਜੇ ਹੱਥ ਵਿੱਚ ਬੇਟੇ ਦੇ ਵੀ ਪਾਓ, ਤਾਂ ਕਿ ਬੇਟਾ ਆਗਿਆਕਾਰੀ ਬਣੇ, ਸਮਝਦਾਰ ਬਣੇ, ਤੁਹਾਡੇ ਕਹਿਣੇ 'ਚ ਰਹੇ, ਘਰ ਤੋਂ ਬਾਹਰ ਨਾ ਜਾਵੇ। ਜੇ ਬੇਟੀ ਦੇ ਪਾਉਂਦੇ, ਉਹਨੂੰ ਚੰਗਾ ਸਸੁਰਾਲ ਮਿਲਦਾ, ਚੰਗਾ ਪਤੀ ਮਿਲਦਾ, ਉਹਦੀ ਵਿਆਹੁਤਾ ਜ਼ਿੰਦਗੀ ਬਹੁਤ ਸੋਹਣੀ ਹੁੰਦੀ ਹੈ। ਇਹਦੇ ਲਈ ਬੇਟੀਆਂ ਦੇ ਹੱਥ 'ਚ ਵੀ ਚਾਂਦੀ ਦਾ ਕੜਾ ਜ਼ਰੂਰ ਪਾਓ ਤੇ ਬੇਟਿਆਂ ਦੇ ਵੀ ਪਾਓ। ਇਹ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਪਾ ਸਕਦੇ ਹੋ, ਸੁਬਾਹ ਵਰਤ ਵੇਲੇ ਪਾਓ। ਨਹਾ ਧੋ ਕੇ ਕੱਚੀ ਲੱਸੀ ਨਾਲ ਕੜਾ ਧੋ ਕੇ ਇਹਨੂੰ ਇਹੀ ਕਹਿ ਕੇ ਪਾਉਣਾ ਵੀ ਇਹਨੂੰ ਸ਼ੁਭ ਫਲ ਦੇਵੇ। ਇਹ ਸ਼ੁੱਕਰ ਦਾ ਪ੍ਰਤੀਕ ਹੁੰਦੀ ਹੈ ਚਾਂਦੀ, ਤੇ ਇਹਦੇ ਲਈ ਬੱਚੇ ਦੇ ਜ਼ਰੂਰ ਪਾਓ। ਚਾਹੇ ਬੱਚਾ ਗਲ 'ਚ ਚੈਨ ਵੀ ਪਾ ਸਕਦਾ, ਚਾਂਦੀ ਦੇ ਚੈਨਾਂ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਹੈ, ਬੱਚੇ ਉਹ ਵੀ ਪਾ ਸਕਦੇ ਆ, ਪਰ ਸੱਜੇ ਹੱਥ ਦੇ ਵਿੱਚ ਕੜਾ ਜ਼ਰੂਰ ਹੋਵੇ ਚਾਂਦੀ ਦਾ। ਦੂਜੀ ਗੱਲ ਇਹ ਹੈ ਜੀ, ਮੈਂ ਤੁਹਾਨੂੰ ਦੱਸਿਆ ਬੱਚੇ ਨਾਲ ਖਾਣਾ ਜ਼ਰੂਰ ਖਾਣਾ ਹੈ। ਜਦੋਂ ਵੀ ਬੱਚਾ ਖਾਣਾ ਖਾਂਦਾ, ਜੇ ਤੁਹਾਡਾ ਬੱਚਾ ਹੱਥੋਂ ਨਿਕਲ ਹੀ ਗਿਆ, ਹੁਣ ਕੋਈ ਹੱਲ ਹੀ ਨਹੀਂ ਹੈ ਨਾ, ਉੱਥੇ ਤੁਸੀਂ ਕੀ ਕਰਨਾ ਸ਼ੁਰੂ ਕਰੋ, ਤੁਸੀਂ ਨਾ ਬੱਚਾ ਜਦੋਂ ਵੀ ਖਾਣਾ ਖਾਂਦਾ, ਤੁਸੀਂ ਉਹਦੇ ਕੋਸ਼ਿਸ਼ ਤਾਂ ਕਰੋ ਉਹਦੇ ਨਾਲ ਖਾਣਾ ਖਾਓ। ਜੇ ਉਹ ਨਹੀਂ ਵੀ ਖਾਂਦਾ, ਲੇਟ ਖਾਂਦਾ ਹੈਗਾ, ਤਾਂ ਜਿੰਨਾ ਚਿਰ ਉਹ ਖਾਣਾ ਖਾਂਦਾ ਤੁਸੀਂ ਉਹਦੇ ਕੋਲੇ ਬੈਠ ਕੇ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰੋ। ਨਹੀਂ ਮੂਲ ਮੰਤਰ ਕਰ ਸਕਦੇ, ਗੁਰਮੰਤਰ ਕਰੋ। ਤੁਸੀਂ ਦੇਖੋ ਇਹਦੀ ਹੌਲੀ ਹੌਲੀ ਇਹ ਪੋਜ਼ੀਟਿਵ ਐਨਰਜੀ 'ਚ ਕਿਵੇਂ ਬਦਲ ਜਾਂਦਾ, ਕਿਵੇਂ ਉਹਦੇ ਅੰਦਰੋਂ ਗੁੱਸਾ, ਗਿਲਾ ਸਭ ਨਿਕਲ ਜਾਂਦਾ, ਉਹ ਪਿਆਰ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਉਹਦੇ ਲਈ ਖਾਣਾ ਬਣਾਉਣ ਵੇਲੇ ਵੀ ਤੁਸੀਂ ਸਿਮਰਨ ਜ਼ਰੂਰ ਕਰੋ। ਹੋ ਸਕਦਾ ਉਹਦੇ ਲਈ ਸੁੱਖ ਸੁੱਖੋ ਵੀ ਮੇਰਾ ਬੱਚਾ ਰਾਹ ਤੇ ਆ ਜਾਏ, ਮੇਰੇ ਕਹਿਣੇ 'ਚ ਹੋਵੇ, ਸਮਝਦਾਰ ਬਣੇ, ਮੈਂ ਇਹਦੇ ਲਈ ਚੁਪਹਿਰਾ ਕੱਟਾਂ। ਤੁਸੀਂ ਚੁਪਹਿਰਾ ਕੱਟਣਾ ਸ਼ੁਰੂ ਕਰ ਦਿਓ। 5 ਜਾਂ 4 ਚੁਪਹਿਰੇ ਤੁਸੀਂ ਸੁੱਖ ਲੈਣੇ ਆ, ਤੇ ਤੁਸੀਂ ਚੁਪਹਿਰੇ ਘਰ ਦੇ ਵਿੱਚ ਹੀ ਕੱਟ ਸਕਦੇ ਹੋ। 12 ਤੋਂ ਲੈ ਕੇ 4 ਵਜੇ ਤੱਕ ਚੁਪਹਿਰਾ ਕੱਟ ਸਕਦੇ ਹਾਂ ਆਪਾਂ। ਤੇ ਚੁਪਹਿਰਾ ਵੇਖ ਤੁਸੀਂ ਉਹਨੂੰ ਪਤਾ ਹੀ ਉਹ 5 ਜਪੁਜੀ ਸਾਹਿਬ ਜੀ ਦੇ ਪਾਠ, ਇੱਕ ਸੁਖਮਨੀ ਸਾਹਿਬ ਜੀ ਦੇ ਪਾਠ, 2 ਚੌਪਈ ਸਾਹਿਬ ਜੀ ਦੇ ਪਾਠ, 6 ਪੌੜੀਆਂ ਆਨੰਦ ਸਾਹਿਬ ਦੇ। ਇਹੀ ਹੁੰਦਾ ਚੁਪਹਿਰੇ ਦੇ ਵਿੱਚ, ਹੋਰ ਕੁਛ ਜ਼ਿਆਦਾ ਨਹੀਂ ਹੁੰਦਾ। ਤੇ ਇਸ ਘਰ ਦੇ ਵਿੱਚ ਦੇਗ ਪ੍ਰਸ਼ਾਦ ਬਣਾਓ, ਕੋਲੇ ਤੁਸੀਂ ਪਾਣੀ ਦਾ ਲੋਟਾ ਰੱਖੋਗੇ ਤੇ ਘਰੇ ਚੁਪਹਿਰਾ 5 ਜਾਂ 4 ਚੁਪਹਿਰੇ ਕੱਟੋ, ਤੁਸੀਂ ਵੇਖੋ ਤੁਹਾਡੇ ਬੱਚੇ ਬਿਲਕੁਲ ਲਾਈਨ ਤੇ ਆ ਜਾਣਗੇ। ਇਹ ਖੁਦ ਦਾ ਸਾਡਾ ਅਜਮਾਇਆ ਹੋਇਆ ਹੈ। ਵਿਗੜੇ ਤੋਂ ਵਿਗੜੇ ਬੱਚੇ ਵੀ ਇਹਦੇ ਨਾਲ ਸੁਧਰਦੇ ਆ ਜੀ। ਇੰਨਾ ਕੁ ਕੰਮ ਕਰਨਾ, ਕੋਈ ਆਪਾਂ ਜ਼ਿਆਦਾ ਨਹੀਂ ਤੁਹਾਨੂੰ ਦੱਸਦੇ। ਚਾਂਦੀ ਦਾ ਕੜਾ ਬੱਚੇ ਦੇ ਹੱਥ ਦੇ ਵਿੱਚ ਜ਼ਰੂਰ ਪਾਉਣਾ, ਸੱਜੇ ਹੱਥ ਦੇ ਵਿੱਚ। ਉਹ ਤੁਹਾਡੀ ਇੱਛਾ ਤੋਲੇ ਦਾ, ਡੂਢ ਦਾ, ਜਿੰਨਾ ਵੀ ਤੁਹਾਡੀ ਇੱਛਾ ਹੈ ਤੁਸੀਂ ਕਰਵਾ ਸਕਦੇ ਹੋ, ਓਨੇ ਦਾ ਕਰਵਾ ਕੇ ਪਾਓ ਬੱਚੇ ਨਾਲ ਹਫ਼ਤੇ 'ਚ। ਇਹ ਤੁਸੀਂ ਇੱਕ ਨਾ ਉਪਾਅ ਹੀ ਸਮਝੋ ਵੀ ਬੱਚੇ ਨਾਲ ਰੋਟੀ ਖਾਣੀ, ਹਫ਼ਤੇ 'ਚ ਇੱਕ ਦਿਨ ਬੱਚੇ ਨਾਲ ਰੋਟੀ ਜ਼ਰੂਰ ਖਾਓ।
ਜੇ ਕੁਛ ਇੱਕ ਦਿਨ ਤੁਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਘਰ ਦੇ ਵਿੱਚ ਮਿੱਠਾ ਜ਼ਰੂਰ ਬਣਾਓ। ਉਹ ਮਿੱਠੇ ਦੀ ਕੋਸ਼ਿਸ਼ ਕਰੋ ਆਪਦੇ ਹੱਥ ਨਾਲ ਇੱਕ ਚਮਚਾ ਬੱਚੇ ਦੇ ਮੂੰਹ 'ਚ ਪਾਓ। ਇਸ ਤਰ੍ਹਾਂ ਤੁਸੀਂ ਕਰੋ, ਬੱਚੇ ਦੀ ਖੁਦ ਦੀ ਜਿਹੜੀ ਅੰਦਰਲਾ ਉਹਦਾ ਮਨ ਹੈ ਨਾ, ਖੁਦ ਹੀ ਤੁਹਾਡੇ ਨਾਲ ਅਟੈਚਮੈਂਟ ਸ਼ੁਰੂ ਹੋ ਜੂ, ਪਰਮਾਤਮਾ ਵੱਲੋਂ ਹੀ ਹੋਣੀ ਸ਼ੁਰੂ ਹੋ ਜੂਗੀ। ਤੇ ਸਿਮਰਨ ਤੁਸੀਂ ਉਦੋਂ ਖਾਣਾ ਬਣਾਉਣ ਵੇਲੇ ਤੇ ਖਾਣਾ ਖਵਾਉਣ ਵੇਲੇ ਤੁਸੀਂ ਕਰੋ। ਤੁਸੀਂ ਕਹਿੰਦੇ ਹੋ ਵੀ ਸਾਡਾ ਬੱਚਾ ਰਾਹ ਤੇ ਨਹੀਂ ਆਉਂਦੇ, ਪਰ ਮੈਂ ਤੁਹਾਡੇ ਨਾਲ ਗਰੰਟੀ ਕਰਦੀ ਜੇ ਤੁਸੀਂ ਇੱਕ ਮਹੀਨਾ ਹੀ ਇਸ ਤਰ੍ਹਾਂ ਕਰਨ ਲੱਗ ਗਏ, ਬੱਚਾ ਤੁਹਾਡੀ ਮੁੱਠੀ 'ਚ ਹੋਊਗਾ। ਕਦੇ ਵੀ ਬੱਚਾ ਤੁਹਾਡੇ ਕਹਿਣੇ 'ਚ ਨਹੀਂ ਜਾਂਦਾ। ਪਰ ਥੋੜ੍ਹਾ ਜਿਹਾ ਆਪਾਂ ਆਪਦੇ ਆਪ ਨੂੰ ਬਦਲੀਏ। ਜਿੰਨਾ ਸਾਡੇ ਬੱਚਾ ਕੇਰਾਂ ਖਰਾਬ ਹੋ ਜਾਂਦਾ, ਆਪਾਂ ਉਹਨੂੰ ਗੁੱਸੇ ਨਾਲ ਪੇਸ਼ ਆਉਂਦੇ ਹਾਂ, ਓਨਾ ਹੀ ਆਪਣੇ ਤੋਂ ਉਹ ਦੂਰ ਚਲਾ ਜਾਂਦਾ, ਉਹਦਾ ਮਨ ਓਨਾ ਹੀ ਦੂਰ ਹੋਈ ਜਾਂਦਾ ਆਪਾਂ ਤੋਂ। ਜਿੰਨਾ ਸਾਡੀ ਪਿਆਰ ਨਾਲ ਰਹਾਂਗੇ, ਓਨਾ ਹੀ ਉਹ ਖਿੱਚ ਦਾ ਕੇਂਦਰ ਬਣਦਾ, ਆਪਣੇ ਵੱਲ ਆਕਰਸ਼ਿਤ ਹੁੰਦਾ। ਤੇ ਨਹੀਂ ਫਿਰ ਦਿਲ ਦੇ ਵਿੱਚ ਦਰਾੜਾਂ ਦਰਾੜਾਂ ਪੈਣ, ਸਾਰੀ ਦੁਨੀਆ ਵਿੱਚ ਛੈਣੀਆਂ ਪਾਉਣ ਨੂੰ ਬੈਠੀ ਹੈ ਜੀ। ਉਹਦੇ ਪਤਾ ਲੱਗਦਾ ਫਿਰ ਇਹ ਦਰਾੜਾਂ ਇੱਕ ਖਲਪਾੜ ਦਾ ਰੂਪ ਲੈ ਲੈਂਦੀਆਂ। ਇਹਦੇ ਲਈ ਆਪਦੇ ਬੱਚੇ ਨੂੰ ਆਪਦੇ ਅੰਡਰ ਰੱਖੋ, ਆਪਦੇ ਬੱਚੇ ਵਰਗਾ ਦੁਨੀਆ ਤੇ ਕੋਈ ਬੱਚਾ ਨਹੀਂ, ਇਹ ਸੋਚ ਨਾਲ ਚੱਲੋ ਤੇ ਵਿਗੜੇ ਤੋਂ ਵਿਗੜੇ ਬੱਚੇ ਸਹੀ ਹੋਣਗੇ। ਕਈ ਵਾਰ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਵੀ ਬੱਚਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਜੇ ਬੱਚੇ ਦਾ ਤੁਹਾਡੇ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਤੁਸੀਂ ਚਾਂਦੀ ਦਾ ਛੋਟਾ ਜਿਹਾ ਹਾਥੀ ਬਣਾਉਣਾ, ਚਾਂਦੀ ਦਾ ਹਾਥੀ ਬਣਾਉਣਾ, ਉਹਦੀ ਸੁੰਡ ਉੱਪਰ ਵੱਲ ਹੋਵੇ, ਥੱਲੇ ਨੂੰ ਸੁੰਡ ਨਾ ਹੋਵੇ ਜੀ, ਉਹਦੀ ਸੁੰਡ ਉੱਪਰ ਵੱਲ ਹੋਵੇ। ਪੱਤਰੇ ਦੀ ਤਰ੍ਹਾਂ ਬਣਾ ਲਿਓ, ਪੱਤਰੇ ਦੀ ਤਰ੍ਹਾਂ ਹਲਕਾ ਜਿਹਾ, 100-200 ਦਾ ਬਣ ਜੂਗਾ, ਹਲਕਾ ਜਿਹਾ ਬਣਵਾ ਲਿਓ, ਛੋਟਾ ਜਿਹਾ ਹਾਥੀ ਤੇ ਸੁੰਡ ਉੱਪਰ ਨੂੰ ਹੋਵੇ। ਉਹਨੂੰ ਤੁਸੀਂ ਚਿੱਟੇ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਲਪੇਟ ਲੈਣਾ। ਲਪੇਟ ਕੇ ਬੱਚੇ ਦੇ ਬੈਗ ਦੇ ਵਿੱਚ ਇੱਕ ਪਾਸੇ ਕਰਕੇ ਤੁਸੀਂ ਉਹਨੂੰ ਸਿਲ ਦੇਣਾ ਤਾਂ ਕਿ ਉਹ ਡਿੱਗੇ ਨਾ। ਬੱਚੇ ਦੇ ਬੈਗ ਦੇ ਵਿੱਚ ਤੁਸੀਂ ਚਾਂਦੀ ਦਾ ਹਾਥੀ ਬਣਾ ਕੇ ਰੱਖੋ। ਚਾਂਦੀ ਦਾ ਹਾਥੀ ਸਰਸਵਤੀ ਮਾਤਾ ਦਾ ਪ੍ਰਤੀਕ ਹੈ। ਸਰਸਵਤੀ ਮਾਤਾ ਜਿਹੜੀ ਆਪਾਂ ਨੂੰ ਵਿੱਦਿਆ ਨਾਲ ਜੋੜਦੀ ਹੈ, ਵਿੱਦਿਆ ਦੀ ਦੇਵੀ ਹੈ, ਵਿੱਦਿਆ ਦੀ, ਠੀਕ ਹੈ ਨਾ ਜੀ। ਉਹਦੇ ਤੁਸੀਂ ਬੈਗ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓ। ਤੁਸੀਂ ਮਹੀਨੇ 2 ਮਹੀਨੇ ਬਾਅਦ ਵੇਖੋ ਤੁਹਾਡੇ ਬੱਚੇ ਦੀ ਪੜ੍ਹਾਈ ਦੇ ਉੱਤੇ ਅਸਰ ਪਊਗਾ, ਉਹਦਾ ਮਨ ਪੜ੍ਹਾਈ 'ਚ ਜ਼ਰੂਰ ਲੱਗੂਗਾ। ਇਹ ਮੈਂ ਤੁਹਾਨੂੰ 2-3 ਟੋਟਕੇ ਦੱਸ ਦਿੱਤੇ, ਤੁਸੀਂ ਇਹ ਟੋਟਕੇ ਉਪਾਅ ਜ਼ਰੂਰ ਕਰਿਓ, ਤੁਸੀਂ ਵੇਖਿਓ ਤੁਹਾਨੂੰ ਫਾਇਦਾ ਹੋਊਗਾ। ਜਦੋਂ ਆਪਾਂ ਕੇਰਾਂ ਸੁਣ ਲੈਂਦੇ ਹਾਂ, ਮੁੜ ਕੇ ਆਪਾਂ ਛੱਡ ਪਰੇ ਕਰਾਂਗੇ ਤਾਂ ਫਿਰ ਇਹ ਕੰਮ ਵੱਧ ਜਾਂਦਾ। ਥੋੜ੍ਹਾ ਜਿਹਾ ਆਪਦੇ ਆਪ ਨੂੰ ਬਦਲ ਕੇ, ਸਮੇਂ ਦੇ ਨਾਲ ਬਦਲ ਕੇ, ਬੱਚਿਆਂ ਦੀ ਤਰ੍ਹਾਂ ਆਪਦੇ ਆਪ ਨੂੰ ਢਾਲ ਲਈਏ ਤੇ ਇੰਨੇ ਕੁ ਤੁਸੀਂ ਉਪਾਅ ਕਰਕੇ ਦੇਖਿਓ, ਤੁਸੀਂ ਇੰਨਾ ਕੁ ਬਦਲ ਕੇ ਦੇਖਿਓ, ਤੁਸੀਂ ਇੱਕ ਮਹੀਨਾ ਹੀ ਤੁਸੀਂ ਇਸ ਤਰ੍ਹਾਂ ਕਰਿਓ, 100% ਤੁਹਾਨੂੰ ਫਾਇਦਾ ਜ਼ਰੂਰ ਹੋਊਗਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।